ਸਿੱਖ ਕੌਮ ਦੇ ਮਾਣਮੱਤੇ ਇਤਿਹਾਸ ਵਿੱਚ ਅੱਜ ਦੇ ਦਿਨ ਯਾਨੀ ਕਿ 7 ਅਪ੍ਰੈਲ ਦੀ ਵੱਡੀ ਅਹਿਮੀਅਤ ਮਿਲਦੀ ਹੈ। ਇਹ ਉਹ ਦਿਨ ਸੀ ਜਦੋਂ ਸਿੱਖ ਇਤਿਹਾਸ ਵਿੱਚ ਸੰਗਤ ਦੇ ਸੰਘਰਸ਼ ਦਾ ਸਿਖਰ ਬਣੇ ਜੈਤੋ ਦੇ ਮੋਰਚੇ ਵਿੱਚ ਸੰਗਤੀ ਜਥਾ ਜੋਸ਼ ਦੇ ਨਾਲ ਪਹੁੰਚਿਆ ਸੀ। ਇਹ ਆਪਣੇ ਆਪ ਵਿੱਚ ਇੱਕ ਵੱਡਾ ਇਤਿਹਾਸਕ ਘਟਨਾਕ੍ਰਮ ਸੀ ਜਦੋਂ 7 ਅਪ੍ਰੈਲ 1924 ਨੂੰ ਸੰਗਤ ਦਾ ਤੀਜਾ ਜਥਾ ਜੈਤੋ ਵਿਖੇ ਪਹੁੰਚਿਆ ਅਤੇ ਸੰਘਰਸ਼ ਨੂੰ ਇੱਕ ਨਵਾਂ ਮੁਕਾਮ ਪ੍ਰਦਾਨ ਕਰ ਗਿਆ ਸੀ। ਦੂਰੋਂ ਨੇੜਿਓਂ ਪਿੰਡਾਂ ਤੋਂ ਸੰਗਤਾਂ ਵਿੱਚ ਇਸ ਮੋਰਚੇ ਪ੍ਰਤੀ ਇੰਨਾ ਉਤਸ਼ਾਹ ਸੀ ਕਿ ਲੋਕੀ ਆਪਣੇ ਨਿੱਜੀ ਰੁਝੇਵਿਆਂ ਨੂੰ ਲਾਂਭੇ ਰੱਖ ਕੇ ਜਥਿਆਂ ਵਿੱਚ ਸ਼ਮੂਲੀਅਤ ਕਰਨ ਲਈ ਹੁੰਮ ਹੁਮਾ ਕੇ ਪਹੁੰਚੇ ਸਨ। ਇਸੇ ਦਿਨ ਸੰਨ 1948 ਨੂੰ ਸ਼੍ਰੋਮਣੀ ਅਕਾਲੀ ਦਲ ਨੇ ਸਿੱਖ ਕੌਮ ਦੀ ਹੋਂਦ ਦਾ ਮਤਾ ਪਾਉਣ ਦੇ ਨਾਲ-ਨਾਲ ਪੰਥਕ ਪ੍ਰਤੀਨਿਧਤਾ ਦੀ ਗੱਲ ਉਭਾਰੀ।